ਕਰ ਸਕਦਾ ਕਿ ਸੱਚ ਕੀ ਆ ਤੇ ਝੂਠ ਕੀ ਆ। ਇਹ ਮਨੁੱਖ ਨੇ ਇਸ ਧਰਤੀ ਤੇ ਆਪ ਸਮਝਣਾ ਹੈ, ਕਿਉਂਕਿ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਲਿਖੀਆਂ ਗਈਆਂ, ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਸਾਡਾ ਸਮਾਜ ਇਹਨਾਂ ਨੂੰ ਐਸੇ ਗੁਰੂ ਨੂੰ ਪਾ ਰਿਹਾ ਜਿਹਨੂੰ ਅਕਲ ਹੈ, ਜੋ ਸੋਚ ਹੈ। ਉਹਨਾਂ ਦੇ ਇਸ ਦੁਨੀਆ ਤੋਂ ਰੁਖਸਤ ਹੋਣ ਤੱਕ, ਪਰਿਨਿਰਵਾਣ ਦਿਵਸ ਤੱਕ, ਇੱਥੋਂ ਤੱਕ ਕਿ ਉੱਥੇ ਗੁਰੂ ਤੱਕ, ਗੁਰੂ ਦੇ ਜੋ ਉਹਨਾਂ ਦਾ ਗੁਰੂ ਆ ਉਹਦੇ ਬਾਰੇ ਵੀ ਲੋਕਾਂ ਨੂੰ ਜਿਹੜੀ ਆ ਭੌਂਚਣਾ ਜਿਹੜੀ ਬਹੁਤ ਜ਼ਿਆਦਾ ਪਾਈ ਗਈ ਹੈ। ਇਹ ਕਿਤੇ ਵੀ ਨਹੀਂ ਇਹ ਹੋ ਸਕਦਾ ਕਿ ਕੋਈ ਮਨੁੱਖ ਜਿਹੜਾ ਹੈ ਉਹ ਫੁੱਲ ਤੋਂ ਪੈਦਾ ਹੋ ਸਕਦਾ, ਕਿਉਂਕਿ ਸਤਿਗੁਰੂ ਕਬੀਰ ਸਾਹਿਬ ਦੀ ਗੌਣ ਰਾਗ ਦੇ ਵਿੱਚ, ਬਾਣੀ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਮਾਤ ਪਿਤਾ ਦੇ ਬਿਨ ਬਿੰਗ ਬਿਨਾ ਕੈਸੇ ਕੱਪੜੇ ਧੋਏ, ਕਿ ਜਿਸ ਤਰ੍ਹਾਂ ਪਾਣੀ ਤੋਂ ਬਗੈਰ ਕੱਪੜਿਆਂ ਨੂੰ ਨਹੀਂ ਧੋਇਆ ਜਾ ਸਕਦਾ। ਕਿ ਇਤਿਹਾਸਕਾਰ ਨੇ ਜੋ ਲਿਖਿਆ ਕਿ ਜਿਸ ਵੇਲੇ ਇਹ ਕਿਹਾ ਜਾਂਦਾ ਕਿ ਸਤਿਗੁਰੂ ਦੇ ਲੋਕਾਂ ਨੇ ਪੜ੍ਹ ਕੇ ਜੋ ਲਿਖਿਆ ਕਿ ਜਦੋਂ ਉਹਨਾਂ ਨੂੰ ਠੇਡਾ ਲੱਗਾ ਔਰ ਉਹਨਾਂ ਨੇ ਰਾਮਾਨੰਦ ਨੇ ਉਹਨੂੰ ਪੁੱਛਿਆ, ਬਹੁਤ ਜ਼ਿਆਦਾ ਗੁੱਸਾ ਹੋਇਆ, ਤਾਂ ਉੱਥੇ ਕਬੀਰ ਸਾਹਿਬ ਨੇ ਸ਼ਬਦ ਉਚਾਰਿਆ ਸੀ ਕਿ ਤੁਮ ਕਤ ਬ੍ਰਾਹਮਣ ਹਮ ਕਤ ਸੂਰ, ਹਮ ਕਤ ਲੋਹੂ ਤੁਮ ਕਤ ਦੂਧ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਉ ਵਾਰ ਵਾਰ ਕਾਹੇ ਨਹੀਂ ਆਇਆ। ਇਹ ਉਸ ਟਾਈਮ ਦਾ ਜਿਹੜਾ ਉਹਨਾਂ ਨੇ ਉਚਾਰਿਆ ਹੋਇਆ ਵਾ। ਔਰ ਉਹਨਾਂ ਦਾ ਇੱਕ ਹੀ ਸ਼ਬਦ ਗੁਰੂ ਰਾਮਾਨੰਦ ਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਕਤ ਜਾਈਏ ਰੇ ਕਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੇ ਮਨ ਪਇਓ ਭੰਗ। ਇਤਿਹਾਸਕਾਰ ਲਿਖਦਾ ਕਿ ਇਹ ਵੀ ਸ਼ਬਦ ਜਿਹੜਾ ਆ ਕਬੀਰ ਸਾਹਿਬ ਦੀ ਜਿੰਨੀਆਂ ਵੀ ਬ੍ਰਾਹਮਣਵਾਦੀ ਕਰਮਕਾਂਡ ਸੀ ਉਹ ਕਰਦੇ ਸੀਗੇ, ਲੇਕਿਨ ਕਬੀਰ ਸਾਹਿਬ ਉਹਨਾਂ ਦੇ ਖਿਲਾਫ ਸੀਗੇ, ਕਿਉਂਕਿ ਉਹਨਾਂ ਦੀ ਜਿੰਨੀ ਵੀ ਬਾਣੀ ਆ, ਸਾਡੇ ਸੰਤ ਸਾਹਿਬਾਨ ਬੋਲ ਰਹੇ ਸੀਗੇ ਕਿ ਜਿਸ ਵੇਲੇ ਉਹਨਾਂ ਨੂੰ ਔਰ ਉਹਨੂੰ ਅਰਘ ਕਹਿੰਦੇ ਆ, ਔਰ ਤਿੰਨਾਂ ਅਰਘਾਂ ਦਾ ਇੱਕ ਜਨੇਊ ਬਣਾਇਆ ਜਾਂਦਾ, ਨੌ ਤੰਦਾਂ ਹੋ ਜਾਂਦੀਆਂ ਤਾਂ ਕਿ ਟੁੱਟ ਨਾ ਜਾਏ। ਔਰ ਜਿਸ ਵੇਲੇ ਕਬੀਰ ਸਾਹਿਬ ਨੂੰ ਇਹਨਾਂ ਵੇਦਾਂ ਸ਼ਾਸਤਰਾਂ ਦੇ ਵਿੱਚ ਉਲਝੇ ਪਏ ਹੋ, ਲੇਕਿਨ ਅਸਲੀ ਜੋ ਰਾਮ, ਅਸਲੀ ਜੋ ਪ੍ਰਮਾਤਮਾ ਹੈ ਉਹਨੂੰ ਮੈਂ ਸਮਝ ਰਿਹਾ ਹੈ। ਪ੍ਰਮਾਤਮਾ ਨਾ ਰੰਗ ਹੈ ਨਾ ਰੇਖ ਹੈ, ਰੰਗ ਕਿਸ ਤਰ੍ਹਾਂ ਬਣ ਆਲ ਇੰਡੀਆ ਭਗਤ ਮਹਿਲਾ ਸਭਾ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ ਹੈ। ਤੋ ਇਸ ਕਰਕੇ ਜਿੰਨੇ ਵੀ ਗੁਰੂ ਪਿਆਰੀ ਸਾਧ ਸੰਗਤ ਤੁਸੀਂ ਇੱਥੇ ਪਹੁੰਚੇ ਹੋ, ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਹੁਣ ਰੱਖਣੇ ਆ।
ਆ ਕੇ ਇਸ ਪ੍ਰੋਗਰਾਮ ਨੂੰ ਕਾਮਯਾਬ ਕਰੀਏ ਔਰ ਕਬੀਰ ਸਾਹਿਬ ਦੇ ਦਰਸਾਏ।
ਉਸ ਦੇਸ਼ ਦੇ ਅੰਦਰ ਪੜ੍ਹੀ ਔਰ ਔਰਤਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ, ਉਹ ਸਵਿਤਰੀ ਬਾਈ ਫੂਲੇ ਨੇ ਸਾਨੂੰ ਲੈ ਕੇ ਦਿੱਤਾ। ਤਾਂ ਮੈਂ ਇਸ ਕਰਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਸਾਡੇ ਸਮਾਗਮ ਹੋ ਰਹੇ ਆ ਉਹ ਕਬੀਰ ਸਾਹਿਬ ਦੀ ਬਾਣੀ ਤੇ ਹੋਣੇ ਚਾਹੀਦੇ ਆ। ਡਾਇਰੈਕਟਰ ਨੇ ਰਾਜਸਥਾਨ ਤੋਂ ਸਪੈਸ਼ਲ ਇੱਥੇ ਆਏ ਹੋਏ, ਗੋਪਾਲ ਕ੍ਰਿਸ਼ਨ ਭਗਤ ਜੀ ਜਲੰਧਰ ਤੋਂ, ਹਰਬੰਸ ਲਾਲ ਮੇਘ ਜੀ ਮੇਰੇ ਬਹੁਤ ਹੀ ਸਤਿਕਾਰਯੋਗ ਨੇ, ਬਹੁਤ ਅੱਛੇ ਨੇ, ਉਹਨਾਂ ਨੇ ਸਟੇਜ ਤੇ ਆਪਣੇ ਵਿਚਾਰ ਰੱਖਣੇ ਆ। ਖਾਸ ਕਰਕੇ ਅਬੋਹਰ ਤੋਂ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਸਾਹਿਬ ਰਾਮ ਜੀ।
ਜੀ ਭਗਤ ਹਰਮਿੰਦਰ ਸਿੰਘ ਜੀ ਤੁੰਗ ਤੋਂ, ਤੁੰਗਵਾਲਾ ਤੋਂ, ਸਿਮਰਨਜੀਤ ਭਗਤ ਭੈਰੋਂ ਟੈਂਟ ਹਾਊਸ, ਜਸਪਾਲ ਵੇਰਕਾ ਜੀ, ਸੁਮਨ ਸੁਮਨ ਖੋਸਲਾ ਜੀ ਸਰਾਟਾ ਤੋਂ, ਉਹ ਕਬੀਰ ਸਾਹਿਬ ਨੇ ਦਿੱਤਾ। ਬਹੁਤ ਸਾਰੇ ਸਰਸੇ ਵਾਲੇ ਦੇ ਵਿੱਚ ਲਿਖਿਆ ਹੋਇਆ। ਗੁਰੂ ਰਵਿਦਾਸ ਨੇ ਕਬੀਰ ਨੂੰ ਆਪਣਾ ਗੁਰੂ ਮੰਨਿਆ। ਧੰਨ ਕਬੀਰ ਧੰਨ ਉਹ ਸਤਿਗੁਰ ਜਿਹਨੇ ਪਰਮ ਤੱਤ ਲਿਖਾਇਆ, ਕਹੋ ਕਬੀਰ ਸੁਣੋ ਸੁਆਮੀ ਮੈਂ ਪਰੇ ਤੁਮਾਰੀ ਆਇਆ। ਸੁਆਮੀ ਪੜਿਆ ਔਰ ਗੁਲਾਮੀ ਦੀਆਂ ਜੰਜੀਰਾਂ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ, ਮੇਰੇ ਤਿੰਨ ਗੁਰੂ ਆ, ਬੁੱਧ, ਕਬੀਰ ਤੇ ਫੂਲੇ, ਮਹਾਤਮਾ ਜੋਤੀਰਾਓ ਫੂਲੇ, ਜਿਹਨੇ ਇਸ ਦੇਸ਼ ਦੇ ਅੰਦਰ ਅਠਾਰਾਂ ਸੌ ਅਠਤਾਲੀ 'ਚ ਸਕੂਲ ਖੋਲ੍ਹਿਆ। ਉਹ ਸਾਡੇ ਹਿਰਦੇ ਦੇ ਅੰਦਰ ਵਸਦਾ, ਸਾਡੇ ਅੰਦਰ ਵਸਦਾ। ਕਬੀਰ ਸਾਹਿਬ ਦੀ ਬਾਣੀ ਜਿਹੜੀ ਆ, ਉਹ ਸਾਰੀ ਮਨ ਦੇ ਨਾਲ ਸੰਬੰਧਿਤ ਹੈਗੀ ਆ। ਤੋਂ ਅੱਜ ਦਾ ਇਹ ਜੋ ਸਮਾਗਮ ਆ, ਸਤਿਗੁਰੂ ਕਬੀਰ ਆਲ ਇੰਡੀਆ ਭਗਤ ਮਹਾਸਭਾ ਲੋਕਾਂ ਨੂੰ ਅੰਧ ਵਿਸ਼ਵਾਸ ਤੋਂ ਬਾਹਰ ਕੱਢ ਕੇ ਆਪਣੇ ਬੱਚਿਆਂ ਨੂੰ ਪੜ੍ਹਾਓ, ਵਿੱਦਿਆ ਨੂੰ ਹਾਸਲ ਕਰੋ, ਕਿਉਂਕਿ ਮਾਧੋ ਅਵਿਦਿਆ ਹੈ ਤਕੀਨ ਵਿਵੇਕ ਦੀਪ ਮਲੀਨ। ਜਿਹੜਾ ਮਨੁੱਖ ਪੜ੍ਹਦਾ ਨਹੀਂ। ਵਿਜੇ ਨੂੰ ਬੇਨਤੀ ਸਟੇਜ ਤੇ ਆਵੇ, ਵਿਜੇ ਕੁਮਾਰ ਜੀ, ਵਿਜੇ ਭਗਤ ਤੋਂ। Paramjit Batra ਜੀ ਨੂੰ ਰਕੇਸ਼ ਪ੍ਰਧਾਨ ਜੀ ਸਨਮਾਨ ਦੇ ਨੇ, ਪ੍ਰੋਫੈਸਰ ਰਾਜਕੁਮਾਰ ਜੀ ਨਾਲ ਨੇ। ਸਤਿਗੁਰੂ ਕਬੀਰ ਮਹਾਰਾਜ ਕੀ ਧੰਨਵਾਦ। ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਕਬੀਰ ਜੈ ਕਬੀਰ। ਸਾਰੇ।
ਪੰਜ ਸੌ ਸੱਤਵੇਂ ਨਿਰਵਾਣ ਦਿਵਸ ਦੇ ਉੱਪਰ ਪੰਡਾਲ 'ਚ ਬੈਠੇ ਸੰਗਤ।
ਹਾਂਜੀ ਸਰ, ਅੱਜ ਭਗਤ ਕਬੀਰਦਾਸ ਜੀ ਜੇ ਤੁਸੀਂ ਦਿਹਾੜੇ ਤੇ ਆਏ, ਕੀ ਕਹਿਣਾ ਚਾਹੁੰਦੇ ਆ?
ਅੱਜ ਅਸੀਂ ਢਪਈ ਰੋਡ ਤੇ ਆਲ ਇੰਡੀਆ ਭਗਤ ਐਸੋਸੀਏਸ਼ਨ ਨੇ ਪ੍ਰੋਗਰਾਮ ਕਰਾਇਆ ਹੈ, ਜੋ ਕਿ ਭਗਤ ਕਬੀਰ ਜੀ ਦਾ ਨਿਰਵਾਣ ਦਿਵਸ ਅੱਜ ਮਨਾਇਆ ਗਿਆ ਹੈ। ਅੱਜ ਦੇ ਦਿਨ ਜਿਹੜਾ ਪੰਜ ਸੌ ਸੱਤਵਾਂ ਜਿਹੜਾ ਹੈਗਾ ਆ ਨਿਰਵਾਣ ਦਿਵਸ ਮਨਾਉਣ ਜਾ ਰਹੇ ਨੇ। ਇਹ ਸਾਰੀ ਭਗਤ ਬਰਾਦਰੀ ਆਲ ਇੰਡੀਆ ਤੋਂ ਅੱਜ ਇਕੱਤਰ ਹੋਏ ਨੇ। ਕੋਈ ਹਿੰਦੁਸਤਾਨ ਦੇ ਰਾਜਸਥਾਨ ਤੋਂ ਆਏ ਨੇ, ਕੋਈ ਦਿੱਲੀਓਂ ਆਏ ਨੇ, ਕੋਈ ਅ, ਹਰਿਆਣੇ ਤੋਂ ਆਏ ਨੇ ਔਰ ਸਾਰੇ ਹੀ ਪੰਜਾਬ ਦੇ ਜਿਹੜੇ ਅ, ਹੈਗੇ ਨੇ ਪ੍ਰੈਜ਼- ਪ੍ਰੈਜ਼ੀਡੈਂਟ ਸਾਰੇ ਜ਼ਿਲ੍ਹਿਆਂ ਦੇ ਭਗਤ ਬਰਾਦਰੀ ਦੇ, ਉਹ ਸਾਰੇ ਇੱਥੇ ਮੌਜੂਦ ਨੇ ਔਰ ਸਾਰਾ ਇਲਾਕਾ ਵੀ ਇੱਥੇ ਇਕੱਤਰ ਹੋਇਆ ਹੈ। ਸੋ ਅੱਜ ਅੱਜ ਸਾਰਾ ਹੀ ਇਹਨਾਂ ਨੇ ਅੱਜ ਜਿਹੜੀਆਂ ਭਗਤ ਜੀ ਦੀਆਂ, ਭਗਤ ਕਬੀਰ ਜੀ ਦੀਆਂ ਜਿਹੜੀਆਂ ਦਿੱਤੇ ਹੋਏ ਸੰਦੇਸ਼ ਸੀ, ਉਹ ਦੱਸੇ ਆ ਔਰ ਜਾਤ ਪਾਤ ਤੋਂ ਖਾਸ ਕਰਕੇ ਸਾਰਿਆਂ ਨੂੰ ਇਹ 'ਚ ਦੱਸਿਆ ਕਿ ਉਹਨਾਂ ਨੇ ਹਰ ਇੱਕ ਜਾਤ ਨੂੰ ਉੱਤੇ ਉੱਠ ਕੇ ਜਿਹੜੇ ਉਹ ਉਪਦੇਸ਼ ਦਿੱਤੇ ਸੀ ਔਰ ਸਾਰਿਆਂ ਨੂੰ ਜਿਹੜਾ ਸਹੀ ਕੰਮ ਕਰਨ ਦੇ ਜਿਹੜੇ ਆ ਉਹ ਵਿਚਾਰ ਦੱਸੇ ਸੀ। ਸੋ ਇਸ ਕਰਕੇ ਅਸੀਂ ਅੱਜ ਇੱਥੋਂ ਸਾਰੇ ਅੱਜ ਵਿਚਾਰ ਸੁਣੇ ਆ ਔਰ ਉਮੀਦ ਕਰਦੇ ਆ ਇਸ ਤਰ੍ਹਾਂ ਹੀ ਇਹ ਭਗਤ ਬਰਾਦਰੀ ਜਿਹੜੀ ਹੈ ਆਪਣੇ ਜਿਹੜੇ ਪ੍ਰੋਗਰਾਮ ਮਨਾਉਂਦੇ ਰਹਿਣ।